ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਦੱਸਣਗੇ ਤੁਹਾਨੂੰ ਜਿਵੇਂ ਪਾਕਿਸਤਾਨੀ ਬਾਜੂ ਕਹਿੰਦੇ ਆ, ਉਹਦਾ ਡਰਾਫਟ ਤੇ ਕਟਾਈ। ਨਾਰਮਲ ਬਾਂਹ ਹੈਗੀ ਉਹਨਾਂ ਦੀ ਤਿਆਰ ਸਤਾਰਾਂ ਇੰਚ ਤੇ ਮੂਰੀ ਪੰਜ। ਉਹਦੇ ਹਿਸਾਬ ਨਾਲ ਆਪਾਂ ਤੁਹਾਨੂੰ ਦੱਸਾਂਗੇ ਵੀ ਅੱਗੋਂ ਆਪਾਂ ਲੂਜ ਕਿਸ ਤਰ੍ਹਾਂ ਰੱਖਣੀ ਹੈ ਤੇ ਇੱਥੋਂ ਫਿਟਿੰਗ ਤੇ ਡਰਾਫਟ ਦੀ ਕਟਾਈ ਕਿਸ ਤਰੀਕੇ ਕਰਨੀ ਹੈ। ਸਭ ਤੋਂ ਪਹਿਲਾਂ ਆਪਾਂ ਸਤਾਰਾਂ ਤਿਆਰ ਹੈ ਬਾਜੂ ਆਪਣੀ, ਵੀਹ ਇੰਚ, ਵੀਹ ਤੋਂ ਵੀ ਇੱਕ ਵੱਧ ਹੀ ਕੱਟ ਲਿਆ, ਇੱਕ ਇੰਚ ਉਨਸੇ ਥੋੜੀ ਲੌਂਗ ਕਰ ਦੇਣਾ, ਇੱਕ ਇੰਚ ਦੀ ਕਟਾਈ ਕਰ ਲਈ। ਵੈਸੇ ਆਪਾਂ ਤਿੰਨ ਇੰਚ ਹੀ ਵੱਧ ਰੱਖਦੇ ਹਾਂ ਕਿ ਇਹਨੂੰ ਪਾਈਪਿੰਗ ਲਾਉਣੀ ਹੈ। ਥੋੜੀ ਜਿਹੀ ਬਾਜੂ ਲੰਬਾਈ ਵੱਧ ਕਰਨ ਵਾਸਤੇ ਆਪਾਂ ਇੱਕ ਇੰਚ ਹੋਰ ਵੱਧ ਲਿਆ। ਜਿਵੇਂ ਹੁਣ ਉਹਨਾਂ ਦੀ ਬਾਜੂ ਨੋਰਮਲ ਸੀਗੀ ਪੰਜ ਤਿਆਰ, ਸਤਾਰਾਂ ਦੇ ਮੂਰੀ ਪੰਜ। ਹੁਣ ਇਹਦੇ ਵਿੱਚ ਆਪਾਂ ਤਿਆਰ ਰੱਖਾਂਗੇ ਬਾਜੂ ਸੱਤ ਵੀ ਰੱਖ ਸਕਦੇ ਹਾਂ, ਅੱਠ ਵੀ ਰੱਖ ਸਕਦੇ ਹਾਂ, ਠੀਕ। ਜੇ ਆਪਾਂ ਅੱਠ ਰੱਖਾਂਗੇ ਤੇ ਇੱਥੋਂ ਆਪਾਂ ਨੌ ਦੀ ਲਵਾਂਗੇ ਨਿਸ਼ਾਨੀ। ਨੌ ਤੋਂ ਬਾਅਦ ਫਿਰ ਆਪਾਂ ਇੱਥੋਂ ਸੱਤ ਇੰਚ ਦੀ ਸਪੇਸ ਛੱਡ ਕੇ ਇੱਥੋਂ ਆਪਾਂ ਸਾਢੇ ਸੱਤ ਦੀ ਲੈ ਲਵਾਂਗੇ। ਇਹਨੂੰ ਇਸ ਤਰੀਕੇ ਮਿਲਾ ਦੇਵਾਂਗੇ। ਤੇ ਇੱਥੋਂ ਆਪਾਂ ਤਕਰੀਬਨ ਢਾਈ ਤਿੰਨ ਇੰਚ ਦੀ ਰੱਖਾਂਗੇ ਤੇ ਵੱਧ ਘੱਟ ਕੱਪੜਾ ਵਾ। ਮੋਢਾ ਤਿਆਰ ਆਉਣਾ ਉਹਨਾਂ ਦਾ ਹੈਗੀ ਬਰੈਸਟ ਹੈਗੀ ਉਹਨਾਂ ਦੀ ਵੀਹ ਇੰਚ, ਵੀਹ ਦੇ ਆਪਣੇ ਸਾਢੇ ਅੱਠ ਜਾਂ ਨੌ ਆ ਜਾਣੇ। ਆਪਾਂ ਇੱਥੋਂ ਦਸ ਇੰਚ ਤੱਕ ਲਾ ਲਿਆ। ਇਸ ਤਰ੍ਹਾਂ ਗੋਲ ਕਰ ਲੈਣੀ ਹੈ। ਡਰਾਫ ਇਹ ਹੈਗਾ ਆਪਣਾ ਡਰਾਫ ਕਟਾਈ ਦਾ। ਹੁਣ ਇੱਥੋਂ ਆਪਾਂ ਇਸ ਤਰੀਕੇ ਲਾ ਲੈਣੀ ਹੈ, ਇੱਦਾਂ ਵੀ ਆਪਾਂ ਕਰ ਸਕਦੇ ਹਾਂ। ਇਹਦੀ ਦਸ ਇੰਚ ਲਾ ਲਿਆ, ਦਸ ਦਾ ਹਾਫ ਆ ਗਿਆ ਪੰਜ, ਪੰਜ ਇੰਚ ਤੱਕ ਸਿੱਧੀ ਲਿਜਾ ਕੇ ਇਸ ਤਰ੍ਹਾਂ ਇੱਥੋਂ ਆਪਾਂ ਸ਼ੇਪ ਵਿੱਚ ਗਲਾਈ ਵਿੱਚ ਕਰ ਦਾਂਗੇ। ਇਹ ਹੈਗਾ ਆਪਣਾ ਡਰਾਫ ਕਟਾਈ ਦਾ। ਇਸ ਤਰੀਕੇ ਹੁਣ ਆਪਾਂ ਕਟਾਈ ਕਰਾਂਗੇ।
ਇੱਥੋਂ ਆਪਾਂ ਦੋ ਇੰਚ ਦੇ ਪਾਈਪਿੰਗ ਲਗਾਉਣ ਵਾਸਤੇ ਇਸ ਤਰ੍ਹਾਂ ਕੱਟ ਲਗਾ ਲਈਦਾ। ਹੁਣ ਆਪਾਂ ਦੱਸਾਂਗੇ ਤੁਹਾਨੂੰ ਕਾਟ ਪਾਉਣੀ। ਜਿਵੇਂ ਆਪਣਾ ਨੌਂ ਇੰਚ ਮੋਢਾ ਆਉਣਾ, ਨੌਂ ਦਾ ਹਾਫ ਆ ਗਿਆ ਸਾਢੇ ਚਾਰ। ਇੱਥੋਂ ਆਪਾਂ ਕੱਟ ਪਾਉਣ ਵਾਸਤੇ ਇੱਕ ਇੰਚ ਲਗਾ ਲਿਆ। ਇਹਦੀ ਸ਼ੇਪ ਆ ਇਸ ਤਰ੍ਹਾਂ ਦੇਣੀ। ਇਧਰੋਂ ਵੀ ਇਹ ਹੈਗਾ ਆਪਣੀ ਬਾਜੂ ਦੀ ਕਾਟ ਪਾਉਣ ਦਾ ਤਰੀਕਾ। ਹੁਣ ਆਪਾਂ ਇਸ ਤਰ੍ਹਾਂ ਇਹਦੀ ਕਟਾਈ ਕਰਾਂਗੇ। ਕਟਾਈ ਕਰਨ ਲੱਗੇ ਧਿਆਨ ਰੱਖਣਾ ਵੀ ਆਪਾਂ ਦੋ ਤਹਿਵਾਂ ਚੱਕਣੀਆਂ ਨੇ, ਦੋ ਜਿਹੜੀਆਂ ਨੇ ਨੀਚੇ ਛੱਡ ਦੇਣੀਆਂ ਨੇ। ਆ ਇੱਕ ਹੋ ਗਈ, ਇਹ ਆਪਣੀ ਦੋ ਹੋ ਗਈ, ਦੋ ਜਿਹੜੀਆਂ ਆਪਣੇ ਨੀਚੇ ਰਹਿ ਗਈਆਂ ਨੇ। ਇਸ ਤਰ੍ਹਾਂ ਆਪਾਂ ਵਿੱਚ ਨਹੀਂ ਇਸ ਤਰੀਕੇ ਰੱਖਿਆ ਹੋਇਆ ਆਪਾਂ ਕੱਪੜਾ। ਇਹ ਹੈਗੀ ਆਪਣੀ ਅਗਲੀ ਕਾਟ ਪਾਉਣ ਦਾ ਤਰੀਕਾ। ਹੁਣ ਦੱਸਾਂਗੇ ਆਪਾਂ ਤੁਹਾਨੂੰ ਲਾਉਣ ਕੱਟਣੀ, ਲਾਉਣ ਕਿਸ ਤਰ੍ਹਾਂ ਕੱਟਣੀ ਹੈ। ਦੱਸਾਂਗੇ ਆਪਾਂ ਤੁਹਾਨੂੰ ਬਾਜੂ ਦੀ ਲਾਉਣ ਦੀ ਕਟਾਈ। ਲਾਉਣ ਦਾ ਜਿਵੇਂ ਕਈ ਵਾਰੀ ਬਾਹਰ ਕੱਟ ਹੁੰਦਾ ਵਾ, ਇਸ ਤਰੀਕੇ ਨਾਲ ਲਾਉਣ ਆਪਣੀ ਪ੍ਰੋਪਰ ਸਹੀ ਆ ਜਾਂਦੀ ਹੈ। ਇੱਕ ਤਾਂ ਰੋ ਨਾ ਬਾਜੂ, ਇੱਕ ਇੱਧਰ ਉਹਦੇ ਬਰਾਬਰ ਕਰੋ ਨਾਲ। ਦੂਸਰੇ ਪਾਸੇ ਦਾ ਇੱਧਰ ਮੋਢੇ ਦੀ ਕਟਾਈ ਜਿਹੜੀ ਇੱਧਰ ਕਰ ਲੈਣੀ ਆਪਾਂ। ਇਸ ਤਰ੍ਹਾਂ ਲਾਉਣ ਦੀ ਕਟਾਈ ਕਰਨ ਨਾਲ ਐਨ ਬਿਲਕੁਲ ਵਧੀਆ ਕਟਾਈ 'ਚ ਹੋ ਜਾਂਦੀ ਹੈ। ਜਿਸ ਤਰ੍ਹਾਂ ਦੀ ਆਪਣੀ ਬਾਜੂ ਦੇ ਕੱਪੜੇ ਦੀ ਕਟਾਈ ਕੀਤੀ ਹੋਈ ਹੈ, ਸੇਮ ਉਸ ਤਰ੍ਹਾਂ ਹੀ ਪ੍ਰੋਪਰ ਇਹਦੀ ਕਟਾਈ ਕਰਨੀ ਹੈ। ਕਰੋ ਕਟਾਈ ਹੁਣ।
ਇੱਕ ਆਪ ਜਾ ਕੇ ਕਟਾਈ ਕਰੋ ਉਧਰ।
ਉਹ ਕੈਂਚੀ ਲੈ ਕੇ ਦੂਸਰੀ ਵੀ ਕਟਾਈ ਕਰੋ, ਜਲਦੀ ਹੋ ਜਾਏਗੀ। ਜਿਸ ਤਰ੍ਹਾਂ ਆਪਾਂ ਕਟਾਈ ਕਰੀ ਉਸੇ ਤਰ੍ਹਾਂ ਹੀ ਸੇਮ ਲਾਉਣ, ਥੋੜੀ ਲਾਉਣ ਲੂਜ ਹੋ ਜਾਵੇ ਕੋਈ ਗੱਲ ਨਹੀਂ, ਪਰ ਜ਼ਿਆਦਾ ਨਹੀਂ ਕੱਟਣੀ ਹੈਗੀ। ਇਹ ਹੈਗਾ ਆਪਣੇ ਬਾਜੂ ਦੇ ਲਾਉਣ ਦੇ ਡਰਾਫ ਤੇ ਕਟਾਈ। ਇਸ ਤਰੀਕੇ ਆਪਣੀ ਬਾਜੂ ਤਿਆਰ ਹੋ ਚੁੱਕੀ ਹੈ। ਜਿਵੇਂ ਮੂਰੀ ਖੁੱਲੀ, ਮੂਰੀ ਤੋਂ ਅੱਗੇ ਥੋੜਾ ਜਿਹਾ ਸ਼ੇਪ ਬਣਾਈ, ਇਹ ਘੱਟ ਟਾਈਟ ਹੋ ਗਈ। ਇਸ ਤੋਂ ਬਾਅਦ ਆਪਾਂ ਇੱਧਰ ਸ਼ੋਲਡਰ ਦੇ ਹਿਸਾਬ ਨਾਲ ਜਿੰਨੀ ਮੋਢਾ ਆਪਣਾ ਪੂਰਾ ਆਉਣਾ ਸੀ ਉਹਦੇ ਹਿਸਾਬ ਨਾਲ ਤੋਂ ਸੀਨ ਲਗਾ ਲਈਏ ਪ੍ਰੋਪਰ। ਇਸ ਤਰ੍ਹਾਂ ਹੀ ਇੱਧਰ ਦੂਸਰੀ ਬਾਜੂ ਆ। ਤੇ ਇਸ ਡਿਜ਼ਾਈਨ ਦੀ ਮੂਰੀ ਬਣਾਉਣੀ, ਬਾਜੂ ਬਣਾਉਣੀ ਹੋਵੇ ਤਾਂ ਫਿਰ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਹੈ ਉਸੇ ਤਰੀਕੇ ਹੀ ਆਪਾਂ ਨੂੰ ਡਰਾਫ ਤੇ ਕਟਾਈ ਕਰਨੀ ਪੈਂਦੀ ਹੈ। ਕਟਾਈ ਦੇ ਹਿਸਾਬ ਨਾਲ ਜਿਵੇਂ ਕਟਾਈ ਕੀਤੀ ਉਸੇ ਹਿਸਾਬ ਨਾਲ ਹੀ ਇੱਕ ਇੰਚ ਦੀ ਆਪਾਂ ਵਿੱਚ ਸੀਨ ਜੋਗਾ ਮਾਰਜਨ ਰੱਖ ਕੇ ਤੇ ਸਿਲਾਈ ਲਗਾ ਦਾਂਗੇ। ਇਹ ਬਾਜੂ ਆਪਣੀ ਤਿਆਰ ਹੁਣ ਹੋ ਗਈ ਹੈ। ਬਾਜੂ ਦੀ ਮੂਹਰੀ ਜਿਹੜੀ ਹੈ ਅੱਗੋਂ ਕਹਿੰਦੇ ਖੁੱਲੀ ਚਾਹੀਦੀ ਹੈ। ਪਹਿਲਾਂ ਤਾਂ ਆਪਾਂ ਟੈਟ ਪਾਉਂਦੇ ਸੀਗੇ, ਉੱਦਾਂ ਹੁਣ ਇਹ ਖੁੱਲੀ ਇਸ ਤਰੀਕੇ ਡਰਾਫ ਤੇ ਕਟਾਈ ਕਰੋ।